ਜੀ ਸਰ, ਤੁਸੀਂ ਇਸ ਵੇਲੇ ਪਿੰਡ ਔੜ ਦੇ ਥਾਣੇ ਦਾ ਚਾਰਜ ਸੰਭਾਲਿਆ। ਤੁਸੀਂ ਜਾਣਦੇ ਹੋ ਕਿ ਪਿੰਡ ਲੰਗੜੋਏ ਤੋਂ ਬਾਅਦ ਇਹ ਪਿੰਡ ਔੜ ਹੈ ਜਿਹੜੀ ਨਸ਼ੇ ਦੀ ਹੱਬ ਮੰਨੀ ਜਾਂਦੀ ਹੈ। ਨਸ਼ਾ ਤਸਕਰਾਂ ਨੂੰ ਕੀ ਤੁਸੀਂ ਤਾੜਨਾ ਕਰਨਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਏ ਹੈ ਔਰ ਨੰਬਰ 2 ਤੇ ਮੈਂ ਆਪਣੇ ਐਸਐਸਪੀ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ, ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਔਰ ਮੇਰੇ ਡੀਐਸਪੀ ਸਾਹਿਬ ਸ਼੍ਰੀ ਰਾਜ ਕੁਮਾਰ ਜੀ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਨੂੰ ਬਤੌਰ ਮੁੱਖ ਅਫਸਰ ਔੜ ਨਿਯੁਕਤ ਕੀਤਾ ਔਰ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਾਂਗਾ। ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੰਗੜੋਏ ਤੋਂ ਬਾਅਦ, ਇਹ ਮੈਨੂੰ ਵੀ ਪਤਾ ਕਿ ਲੰਗੜੋਏ ਤੋਂ ਬਾਅਦ ਜੇ ਔੜ ਇਹ ਨਸ਼ੇ ਦੀ ਇੱਕ ਹੱਬ ਮੰਨੀ ਜਾਂਦੀ ਹੈ ਔਰ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਇਹ ਉਹਨਾਂ ਨੂੰ ਇੱਕ ਕਿਸਮ ਦੀ ਤਾੜਨਾ ਕਰਨੀ ਚਾਹੁੰਦਾ ਕਿ ਜੋ ਵੀ ਨਸ਼ੇ ਦੇ ਸਮਗਲਰ ਹੈ ਨਾ, ਉਹਨਾਂ ਨੂੰ ਪਹਿਲਾਂ ਹੀ ਮੈਸੇਜ ਮੇਰਾ ਮਿਲ ਗਿਆ ਹੋਣਾ ਕਿ ਐਸਐਚਓ ਕਿਹੜਾ ਲੱਗਾ। ਮੈਂ ਉਹਨਾਂ ਸਮਗਲਰਾਂ ਨੂੰ ਇਹ ਕਹਿੰਦਾ ਕਿ ਤੁਸੀਂ ਇਹ ਜਿਹੜਾ ਮਾੜਾ ਧੰਦਾ ਇਹਨੂੰ ਛੱਡ ਕੇ ਕੋਈ ਵਧੀਆ ਆਪਣੇ ਧੰਦੇ ਅਪਣਾਓ, ਤਾਂ ਜੋ ਤੁਸੀਂ ਜਿਹੜੀ ਇਹ ਨੌਜਵਾਨ ਹੈ, ਆਪਣੀ ਜਵਾਨੀ ਹੈ, ਇਹ ਜਿਹੜੀ ਦਲਦਲ 'ਚ ਫਸਦੀ ਜਾ ਰਹੀ ਹੈ, ਉਹ ਇਸ ਤੋਂ ਬਚ ਸਕੇ।
ਤੇ ਸਰ, ਜਿੱਦਾਂ ਹੁਣ ਜੋ ਵੀ ਪਹਿਲਾਂ ਪਹਿਲਾਂ ਆਉਂਦੇ ਆ, ਥਾਣਿਆਂ ਦੇ ਚਾਰਜ ਸੰਭਾਲਦੇ ਆ, ਉਹਨਾਂ ਦੀ ਇਹੀ ਗੱਲ ਹੁੰਦੀ ਆ ਵੀ ਮੈਂ ਤਾੜਨਾ ਕਰਦਾ, ਥੋੜ੍ਹੇ ਚਿਰ ਬਾਅਦ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਥੋੜ੍ਹੀ ਢਿੱਲੀ ਜਿਹੀ ਜਾਪਦੀ ਹੈ। ਕੀ ਤੁਹਾਡੇ ਵੱਲੋਂ ਵੀ ਇੱਦਾਂ ਦੀ ਕੋਈ ਨਹੀਂ ਹੋਊਗਾ ਜੀ?
ਮੈਂ ਥਾਣਾ ਸਦਰ ਨਵਾਂਸ਼ਹਿਰ ਬਤੌਰ ਮੁੱਖ ਅਫਸਰ 15 ਮਹੀਨੇ ਰਿਹਾ ਔਰ ਜਿਹੜਾ ਲੰਗੜੋਆ ਨਸ਼ੇ ਦੀ ਕੌਮਾਂਤਰੀ ਮੰਡੀ ਸੀ, ਮਾਨਯੋਗ ਸੀਐਮ ਸਾਹਿਬ ਔਰ ਸਾਬਕਾ ਸੀਐਮ ਸਾਹਿਬ ਦਿੱਲੀ ਔਰ ਸਾਡੇ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਸਾਰੇ ਉੱਥੇ ਆਏ ਹੈ ਔਰ ਲੰਗੜੋਆ ਨਸ਼ਾ ਮੁਕਤ ਹੋਇਆ। ਉਹ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਲੰਗੜੋਏ ਨੂੰ ਨਸ਼ਾ ਮੁਕਤ ਹੀ ਕਰਾਰ ਦਿੱਤਾ ਹੋਇਆ। ਮੇਰੀ ਜੋ ਅੱਜ ਸਟਾਰਟਿੰਗ ਹੋਊਗੀ, ਉਹੀ ਐਂਡ ਦੇ ਦਿਨ ਤੱਕ ਹੋਊਗੀ। ਜਿੰਨੇ ਦਿਨ ਮੇਰੇ ਅਫਸਰ ਸਾਹਿਬਾਨ ਮੇਰੇ ਤੋਂ ਸੇਵਾ ਕਰਾਉਣਗੇ, ਜਿੰਨੇ ਦਿਨ ਮਹੀਨੇ, ਮੈਂ ਉਹ ਜ਼ਰੂਰ ਕਰਾਂਗਾ ਔਰ ਜੋ ਮੇਰੀ ਅੱਜ ਦੀ ਵਰਕਿੰਗ ਹੋਊਗੀ, ਉਹੀ ਮੇਰੀ ਐਂਡ ਦੇ ਦਿਨ ਦੀ ਵਰਕਿੰਗ ਹੋਊਗੀ। ਮੇਰੀ ਵਰਕਿੰਗ 'ਚ ਕੋਈ ਫਰਕ ਨਹੀਂ ਪਊਗਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਜੋ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਦੀ ਹੈ ਯੂਥ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਬੱਚੇ ਨੇ ਕਿ ਇਹ ਕੰਮ ਬਿਲਕੁਲ ਬੰਦ ਕਰ ਦੇਣ। ਔਰ ਨੰਬਰ 2 ਤੇ ਮੈਂ ਪੈਟਰੋਲ ਪੰਪ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਲੰਡੇ ਮੋਟਰਸਾਈਕਲ ਔਰ ਬਿਨਾਂ ਨੰਬਰ ਤੋਂ ਮੋਟਰਸਾਈਕਲ ਇਹ ਕ੍ਰਾਈਮ ਜ਼ਿਆਦਾ ਕਰਦੇ ਆ, ਇਹਨਾਂ ਨੂੰ ਪਲੀਜ਼ ਪੰਪ ਦੇ ਉੱਤੇ ਜਦੋਂ ਤੇਲ ਪਾਉਂਦੇ ਆ, ਗੁਰੇਜ਼ ਕੀਤਾ ਜਾਵੇ ਤਾਂ ਕਿ ਉਹ ਜਿਹੜਾ ਕ੍ਰਾਈਮ ਹੈ ਇਹਨੂੰ ਨੱਥ ਪਾਈ ਜਾ ਸਕੇ।